ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਹੁਣ ਸਭ ਤੋਂ ਪਹਿਲਾਂ ਆਪਣੀਆਂ ਅੱਖਾਂ ਬੰਦ ਕਰੋ ਅਤੇ ਉਸ ਪਲ ਨੂੰ ਯਾਦ ਕਰੋ ਜਦੋਂ ਰਸੋਈ ਵਿੱਚੋਂ ਮੱਖਣ ਦੇ ਸਵਾਦ ਦੀ ਖੁਸ਼ਬੂ ਆਉਂਦੀ ਸੀ, ਜਦੋਂ ਸਰੋਂ ਦਾ ਸਾਗ ਹੌਲੀ-ਹੌਲੀ ਚੁੱਲ੍ਹੇ ਤੇ ਪੱਕ ਰਿਹਾ ਹੁੰਦਾ ਸੀ ਅਤੇ ਮੱਕੀ ਦੀ ਰੋਟੀ ਤੇ ਤਾਜ਼ਾ ਮੱਖਣ ਚੋਪੜਿਆ ਹੁੰਦਾ ਸੀ। ਤੇ ਹੁਣ ਆਪਣੀ ਮਾਂ ਦੀ ਆਵਾਜ਼ ਨੂੰ ਮਹਿਸੂਸ ਕਰੋ ਕਿ ਤੁਹਾਡੀ ਮਾਂ ਤੁਹਾਨੂੰ ਆਵਾਜ਼ ਲਗਾ ਰਹੀ ਹੈ ਤੇ ਕਹਿ ਰਹੀ ਹੈ, ਪੁੱਤ ਆ ਕੇ ਗਰਮਾ ਗਰਮ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾ ਲੈ। ਪਰ ਹੁਣ ਤੁਸੀਂ ਦੱਸੋ ਕਿ ਇਹ ਖੁਸ਼ਬੂ ਤੇ ਸਵਾਦ ਤੁਹਾਨੂੰ ਕਿਤੇ ਗੁਆਚਦਾ ਨਹੀਂ ਜਾਪਦਾ? ਪੰਜਾਬ ਇੱਕ ਅਜਿਹਾ ਸੂਬਾ ਜੋ ਨਾ ਸਿਰਫ ਆਪਣੇ ਸੁਨਹਿਰੀ ਮੰਦਰ, ਹਰੀ ਕ੍ਰਾਂਤੀ ਅਤੇ ਆਪਣੇ ਖੁਸ਼ਬੂਦਾਰ ਸਵਾਦੀ ਭੋਜਨ ਲਈ ਜਾਣਿਆ ਜਾਂਦਾ ਸੀ, ਪਰ ਅਫਸੋਸ ਅੱਜ ਇਹ ਖੁਸ਼ਬੂ ਪੰਜਾਬ ਦੇ ਖੇਤਾਂ ਦੀ ਮਿੱਟੀ ਅਤੇ ਪੰਜਾਬ ਦੇ ਸਵਾਦਦਾਰ ਖਾਣ ਤੋਂ ਨਹੀਂ, ਸਗੋਂ ਫਾਸਟ ਫੂਡ ਦੇ ਰੈਪਰਾਂ ਅਤੇ ਡੱਬਿਆਂ ਤੋਂ ਆ ਰਹੀ ਹੈ। ਜਿਸ ਸਰੋਂ ਦੇ ਸਾਗ ਨੂੰ ਖਾਣ ਲਈ ਪੂਰੀ ਦੁਨੀਆ ਤਰਸਦੀ ਸੀ, ਉਹ ਅੱਜ ਪੀਜ਼ਾ ਅਤੇ ਬਰਗਰਾਂ ਦੇ ਸਾਹਮਣੇ ਹਾਰ ਰਿਹਾ ਹੈ। ਮੱਕੀ ਦੀ ਰੋਟੀ ਜੋ ਕਦੇ ਸਿਹਤ ਅਤੇ ਸੱਭਿਆਚਾਰ ਦਾ ਪ੍ਰਤੀਕ ਸੀ, ਹੁਣ ਸਿਰਫ ਕਿਤਾਬਾਂ ਅਤੇ ਪੁਰਾਣੀਆਂ ਕਹਾਣੀਆਂ ਵਿੱਚ ਹੀ ਮੌਜੂਦ ਨੇ। ਕੀ ਤੁਸੀਂ ਕਦੇ ਸੋਚਿਆ ਇਹ ਬਦਲਾਅ ਸਾਡੀ ਸਿਹਤ ਤੇ ਕੀ ਪ੍ਰਭਾਵ ਪਾ ਰਿਹਾ ਹੈ? ਇੱਕ ਰਿਪੋਰਟ ਤੋਂ ਪਤਾ ਚੱਲਦਾ ਹੈ ਕਿ ਪੰਜਾਬ ਜੋ ਕਦੇ ਸਿਹਤਮੰਦ ਖਾਣ ਪੀਣ ਲਈ ਜਾਣਿਆ ਜਾਂਦਾ ਸੀ, ਅੱਜ ਮੋਟਾਪੇ ਅਤੇ ਸ਼ੂਗਰ ਦੇ ਮਾਮਲੇ ਵਿੱਚ ਦੇਸ਼ ਦੇ ਚੋਟੀ ਦੇ ਸੂਬਿਆਂ ਵਿੱਚ ਇੱਕ ਹੈ। ਕੀ ਇਹ ਸਾਡੀ ਤਰੱਕੀ ਦਾ ਹਿੱਸਾ ਹੈ ਜਾਂ ਸਾਡੀ ਪਹਿਚਾਣ ਦਾ ਨੁਕਸਾਨ? ਪੰਜਾਬੀ ਖਾਣਾ ਸਿਰਫ ਪੇਟ ਭਰਨ ਦਾ ਨਹੀਂ, ਸਗੋਂ ਰੂਹ ਨੂੰ ਸੰਤੁਸ਼ਟ ਕਰਨ ਦਾ ਇੱਕ ਤਰੀਕਾ ਸੀ। ਉਹ ਪਰਾਂਠੇ ਜੋ ਦਹੀਂ ਅਤੇ ਅਚਾਰ ਨਾਲ ਪਰੋਸੇ ਜਾਂਦੇ ਸਨ, ਨਾ ਸਿਰਫ ਸਵਾਦ ਲੈ ਕੇ ਜਾਂਦੇ ਸਨ, ਸਗੋਂ ਤੁਹਾਡੀ ਸਿਹਤ ਅਤੇ ਸੱਭਿਆਚਾਰ ਵੀ ਆਪਣੇ ਨਾਲ ਲੈ ਕੇ ਜਾਂਦੇ ਸਨ। ਪਰ ਅੱਜ ਅਸੀਂ ਉਸ ਸੱਭਿਆਚਾਰ ਨੂੰ ਫਾਸਟ ਫੂਡ ਸੱਭਿਆਚਾਰ ਵਿੱਚ ਬਦਲ ਰਹੇ ਹਾਂ। ਪੀਜ਼ਾ ਦਾ ਇੱਕ ਟੁਕੜਾ ਖਾਣ ਤੋਂ ਬਾਅਦ ਸਾਡਾ ਪੇਟ ਭਰ ਜਾਂਦਾ ਹੈ, ਪਰ ਸਾਨੂੰ ਉਹ ਸਵਾਦ ਕਦੇ ਨਹੀਂ ਮਿਲਦਾ ਜੋ ਸਾਡੀ ਦਾਦੀ ਆਪਣੀ ਰੋਟੀ ਵਿੱਚ ਪਾਉਂਦੀ ਸੀ। ਇਹ ਬਦਲਾਅ ਸਿਰਫ ਖਾਣੇ ਤੱਕ ਸੀਮਤ ਨਹੀਂ ਹੈ, ਇਹ ਸਾਡੀਆਂ ਜੜ੍ਹਾਂ, ਸਾਡੀਆਂ ਪਰੰਪਰਾਵਾਂ ਅਤੇ ਸਾਡੇ ਵਜੂਦ ਨੂੰ ਮਿਟਾ ਰਿਹਾ ਹੈ। ਪੰਜਾਬ ਦੀ ਮਿੱਟੀ ਸਾਨੂੰ ਆਪਣੇ ਸੱਭਿਆਚਾਰ ਅਤੇ ਸਿਹਤ ਨੂੰ ਸੰਭਾਲਣਾ ਸਿਖਾਉਂਦੀ ਹੈ। ਜੇ ਅਸੀਂ ਅੱਜ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨਹੀਂ ਬਦਲੀਆਂ, ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਦਾ ਸਵਾਦ ਕਿਵੇਂ ਪਤਾ ਲੱਗੇਗਾ? ਸਾਨੂੰ ਆਪਣੇ ਬੱਚਿਆਂ ਨੂੰ ਉਹ ਸਵਾਦ ਦੇਣਾ ਪਵੇਗਾ ਜੋ ਅਸੀਂ ਆਪਣੀਆਂ ਮਾਵਾਂ ਤੋਂ ਸਿੱਖਿਆ ਹੈ। ਸਾਨੂੰ ਆਪਣੇ ਘਰਾਂ ਵਿੱਚ ਚੁੱਲ੍ਹੇ ਦੀ ਮਹਿਕ ਨੂੰ ਫਿਰ ਤੋਂ ਵਾਪਸ ਲਿਆਉਣਾ ਪਵੇਗਾ। ਇਸ ਲਈ ਅਗਲੀ ਵਾਰ ਜਦੋਂ ਤੁਹਾਡੇ ਬੱਚੇ ਪੀਜ਼ਾ ਜਾਂ ਬਰਗਰ ਮੰਗਣ, ਤਾਂ ਉਹਨਾਂ ਨੂੰ ਆਪਣੀ ਮਿੱਟੀ ਦਾ ਸਵਾਦ ਦਿਓ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਅਤੇ ਦਾਦੀ ਜੀ ਵੱਲੋਂ ਬਣਾਇਆ ਮੱਖਣ, ਕਿਉਂਕਿ ਇਹ ਸਿਰਫ ਭੋਜਨ ਨਹੀਂ ਹੈ, ਇਹ ਸਾਡੀਆਂ ਜੜ੍ਹਾਂ ਨਾਲ ਜੁੜਨ ਦਾ ਇੱਕ ਤਰੀਕਾ ਹੈ। ਜੇਕਰ ਅਸੀਂ ਅੱਜ ਇਸ ਨੂੰ ਨਾ ਬਚਾਇਆ, ਤਾਂ ਸਾਡੀ ਪਹਿਚਾਣ ਸਿਰਫ ਕਹਾਣੀਆਂ ਵਿੱਚ ਹੀ ਰਹਿ ਜਾਵੇਗੀ। ਪੰਜਾਬ ਦੇ ਖਾਣੇ ਦੇ ਸਵਾਦ ਨੂੰ ਮੁੜ ਥਾਲੀ ਵਿੱਚ ਲਿਆਉਣਾ ਸਾਡਾ ਫਰਜ਼ ਹੈ, ਕਿਉਂਕਿ ਸਵਾਦ ਸਿਰਫ ਜ਼ੁਬਾਨ ਦਾ ਨਹੀਂ, ਸਗੋਂ ਆਤਮਾ ਦਾ ਵੀ ਹੁੰਦਾ ਹੈ।